ਇਸ ਜਗ੍ਹਾ ਦੇ ਉੱਪਰ ਉਸ ਵੇਲੇ ਨਵਾਬ ਬੈਠਦੇ ਸੀ, ਲੋਕਾਂ ਦੇ ਕੇਸਾਂ ਦੀ ਸੁਣਵਾਈ ਹੋਇਆ ਕਰਦੀ ਸੀ ਨਵਾਬ ਦੀ ਕਚਹਿਰੀ ਦੇ ਵਿੱਚ। ਆਹ ਵਾਲਾ ਵਿਚਾਲੇ ਕਮਰਾ ਆ ਗਿਆ, ਉਸ ਤੋਂ ਅੱਗੇ ਜਾ ਕੇ ਉਹ ਨਵਾਬ ਦਾ ਕਮਰਾ। ਆ ਜਾਓ ਅੱਗੇ। ਤਾਂ ਇਹ ਖਾਸ ਟੈਕਨੋਲੋਜੀ ਸੀ ਕਿ ਨਵਾਬ ਆਪਣੇ ਉਸ ਕਮਰੇ 'ਚੋਂ ਬੈਠਾ ਹੋਇਆ। ਤਾਂ ਇਹ ਇਹਦਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਨਾਲ ਜੁੜਦਾ ਹੈਗਾ। ਇੱਥੇ ਵੀ ਉੱਪਰ ਚਵਾਰਾ ਬਣਿਆ ਹੋਇਆ ਹਵਾਦਾਰ।
ਪਿੱਛੋਂ ਕਹਿੰਦੇ ਸਾਡੇ ਆਪਣੇ ਵੱਡੇ ਕਹਿੰਦੇ ਹੁੰਦੇ ਸੀ ਵੀ ਇਹ ਜਲਾਲੂਦੀਨ ਪਹਿਲੇ ਇੱਥੇ ਹੁੰਦਾ, ਤਾਂ ਹੀ ਜਲਾਲਾਬਾਦ ਬਣਿਆ।
ਜੀ ਹਾਂਜੀ। ਸਤਿ ਸ੍ਰੀ ਅਕਾਲ ਦੋਸਤੋ, ਨਮਸਕਾਰ, ਆਦਾਬ, ਕੀ ਹਾਲ ਚਾਲ ਹੈ ਦੋਸਤੋ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਦੋਸਤ ਦੀਪ ਬਾਠ ਲੈ ਕੇ ਹਾਜ਼ਰ ਹਾਂ ਇੱਕ ਨਵਾਂ ਵਲੌਗ। ਤੇ ਆਪਾਂ ਹਮੇਸ਼ਾ ਹੀ ਇਤਿਹਾਸਕ ਤੇ ਕਲਚਰਲ ਵਲੌਗ ਦਿਖਾਈਦੇ ਆ, ਸੱਭਿਆਚਾਰ ਨਾਲ ਸੰਬੰਧਿਤ, ਸਾਡੇ ਇਤਿਹਾਸ ਨਾਲ ਸੰਬੰਧਿਤ। ਤੇ ਇਸੇ ਦੇ ਤਹਿਤ ਹੀ ਅੱਜ ਮੈਂ ਜਿਹੜੀ ਜਗ੍ਹਾ ਤੇ ਖੜਾ, ਇਹ ਹੈਗਾ ਪੰਜਾਬ ਦਾ ਸਰਹੱਦੀ ਜ਼ਿਲ੍ਹਾ ਫਾਜ਼ਿਲਕਾ ਤੇ ਫਾਜ਼ਿਲਕਾ ਦਾ ਸ਼ਹਿਰ ਹੈਗਾ ਜਲਾਲਾਬਾਦ। ਇਹ ਜਲਾਲਾਬਾਦ ਦੀ ਧਰਤੀ ਆ ਤੇ ਇੱਥੋਂ ਦਾ ਅੱਜ ਤੁਹਾਨੂੰ ਇੱਕ ਇਹੋ ਜਿਹਾ ਇਤਿਹਾਸ ਦਿਖਾਊਂਗਾ ਜਿਹੜਾ ਤੁਹਾਨੂੰ ਪਹਿਲਾਂ ਕਦੇ ਵੀ ਕਿਸੇ ਨੇ ਨਹੀਂ ਦਿਖਾਇਆ ਹੋਣਾਗਾ। ਜਲਾਲਾਬਾਦ ਦਾ ਨਾਮ ਭਾਵੇਂ ਵੈਸੇ ਤਾਂ ਨਹੀਂ ਖਬਰਾਂ ਦੇ ਵਿੱਚ ਆਉਂਦਾ, ਪਰ ਸਿਆਸੀ ਹਲਕਿਆਂ ਦੇ ਵਿੱਚ ਰਾਜਨੀਤੀ ਦੇ ਤੌਰ ਤੇ ਜਲਾਲਾਬਾਦ ਦਾ ਨਾਮ ਹਮੇਸ਼ਾ ਚਰਚਾ ਦੇ ਵਿੱਚ ਰਿਹਾ। ਭਾਵੇਂ ਉਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਜਿਹੜੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਆ, ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚੋਣ ਲੜੇ ਸੀ, ਤਾਂ ਇਸ ਕਰਕੇ ਰਾਜਨੀਤੀ ਤੌਰ ਤੇ ਜਲਾਲਾਬਾਦ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ, ਚਾਹੇ ਬਾਕੀ ਦੇ ਪੱਖ ਇਹਦੇ ਵਿਸਾਰ ਦਿੱਤੇ ਗਏ ਨੇ। ਤੇ ਐਵੇਂ ਦਾ ਹੀ ਇੱਕ ਪੱਖ, ਇਤਿਹਾਸਕ ਪੱਖ ਜਿਹੜਾ ਅੱਜ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਮੈਂ ਤੁਹਾਨੂੰ ਅੱਜ ਜਲਾਲਾਬਾਦ ਦੀ ਉਹ ਇਤਿਹਾਸਕ ਇਮਾਰਤ ਦਿਖਾਊਂਗਾ ਜਿੱਥੋਂ ਸ਼ਾਇਦ ਜਲਾਲਾਬਾਦ ਸ਼ਹਿਰ ਦੀ ਨੀਂਹ ਰੱਖੀ ਗਈ ਸੀ, ਜਿੱਥੋਂ ਜਲਾਲਾਬਾਦ ਸ਼ਹਿਰ ਆਬਾਦ ਹੋਣਾ ਸ਼ੁਰੂ ਹੋਇਆ ਸੀ। ਅੱਜ ਤੁਹਾਨੂੰ ਇੱਥੋਂ ਦੀ ਡੇਢ ਸੌ ਸਾਲ ਪੁਰਾਣੀ ਇੱਕ ਇਮਾਰਤ ਦਿਖਾਉਣ ਲੱਗਿਆ ਤੇ ਇਮਾਰਤ ਦੀ ਖਾਸੀਅਤ ਜਿਹੜੀ ਤੁਸੀਂ ਜਾਣ ਕੇ ਹੈਰਾਨ ਰਹਿ ਜਾਓਗੇ ਕਿ ਸੀ ਸੀ ਟੀ ਵੀ ਕੈਮਰਿਆਂ ਨੂੰ ਵੀ ਅੱਜ ਦਿਆਂ ਨੂੰ ਮਾਤ ਪਾਉਂਦੀ ਆ। ਉਹ ਕੀ ਖਾਸੀਅਤ ਆ, ਉਹ ਮੈਂ ਤੁਹਾਨੂੰ ਇਮਾਰਤ ਦੇ ਅੰਦਰੋਂ ਦਿਖਾਊਂਗਾ ਕਿ ਸੀ ਸੀ ਟੀ ਵੀ ਕੈਮਰਿਆਂ ਨੂੰ ਕਿਉਂ ਮਾਤ ਪਾਉਂਦੀ ਆ, ਕੀ ਖਾਸੀਅਤ ਸੀ ਜਿਸ ਦਾ ਮੁਕਾਬਲਾ ਉਸ ਵੇਲੇ, ਕਿਉਂਕਿ ਸੀ ਸੀ ਟੀ ਵੀ ਕੈਮਰੇ ਹੈ ਨਹੀਂ ਸੀ, ਤਾਂ ਸੀ ਸੀ ਟੀ ਵੀ ਦਾ ਕੰਮ ਫਿਰ ਇਮਾਰਤ ਨੂੰ ਹੀ ਇਸ ਤਰ੍ਹਾਂ ਦਾ ਖਾਸ ਡਿਜ਼ਾਈਨ ਕੀਤਾ ਗਿਆ ਇਮਾਰਤ ਦਾ ਕਿ ਉਹ ਉਹਦੇ ਵਿੱਚੋਂ ਸੀ ਸੀ ਟੀ ਵੀ ਕੈਮਰਿਆਂ ਦੀ ਲੋੜ ਨਾ ਪਵੇ, ਉਸ ਤੋਂ ਵੀ ਜ਼ਿਆਦਾ ਕੰਮ ਦੇਣ।
ਸੋ ਇਸ ਇਮਾਰਤ ਦੀ ਖਾਸੀਅਤ ਇਹ ਆ ਕਿ ਇਹਦਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਕਿਧਰੇ ਜਾ ਕੇ ਜੁੜ ਜਾਂਦਾ ਗਾ। ਉਹ ਕਿਵੇਂ ਜੁੜਦਾ, ਉਹ ਵੀ ਮੈਂ ਤੁਹਾਨੂੰ ਦੱਸਦਾ। ਫਿਲਹਾਲ ਆਪਾਂ ਇਸ ਇਮਾਰਤ ਦੇ ਅੰਦਰ ਜਾਵਾਂਗੇ ਤੇ ਦੇਖਾਂਗੇ ਕਿ ਉਹ ਕਿਹੜੀ ਸੀ ਸੀ ਟੀ ਵੀ ਵਾਲੀ ਟੈਕਨੋਲੋਜੀ ਆ ਜਿਹੜੀ ਉਦੋਂ ਵਰਤੀ ਗਈ। ਸਾਰੇ ਦਫ਼ਤਰ ਦੇ ਅਧਿਕਾਰੀਆਂ ਤੇ ਉਸ ਵੇਲੇ ਦੇ ਨਵਾਬ ਦੁਆਰਾ ਨਿਗਾਹ ਰੱਖੀ ਜਾਂਦੀ ਸੀ। ਇਸ ਤਰ੍ਹਾਂ ਦਾ ਡਿਜ਼ਾਈਨ ਬਣਾਇਆ ਹੋਇਆ। ਆਜੋ ਤੁਹਾਨੂੰ ਅੰਦਰ ਜਾ ਕੇ ਦਿਖਾਉਣੇ ਆ ਤੇ ਨਾਲ ਨਾਲ ਇਹਦਾ ਇਤਿਹਾਸ ਦੱਸਦੇ ਜਾਂਦੇ ਆ। ਤੇ ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਹੋ ਇਸ ਇਮਾਰਤ ਦਾ ਨਾਮ, ਬਿਲਕੁਲ ਧੁੰਦਲੇ ਜੇ ਤੇ ਮਿਟੇ ਹੋਏ ਅੱਖਰ ਨੇ ਜਿਹੜੇ ਸੀਮੈਂਟ ਨਾਲ ਲਿਖੇ ਗਏ ਹੋਏ ਆ ਕਿ ਸਬ ਤਹਿਸੀਲ ਜਲਾਲਾਬਾਦ ਵੈਸਟ, ਡਬਲਿਊ ਪਾਈ ਹੋਈ ਆ ਲਾਸਟ ਦੇ ਵਿੱਚ, ਵੈਸਟ। ਇਹ ਸਬ ਤਹਿਸੀਲ ਦੇ ਵਜੋਂ ਇਹਨੂੰ ਵਰਤਿਆ ਗਿਆ ਸੀ ਇਮਾਰਤ ਨੂੰ। ਤਹਿਸੀਲ ਬਣਨ ਤੋਂ ਪਹਿਲੋਂ ਵੀ ਇਸ ਇਮਾਰਤ ਦਾ ਬਹੁਤ ਪੁਰਾਣਾ ਇਤਿਹਾਸ ਆ। ਤਹਿਸੀਲ ਤਾਂ ਸ਼ਾਇਦ ਇਹ ਉੱਨੀ ਸੌ ਸੱਤ ਦੇ ਆਸ-ਪਾਸ ਬਣੀ ਆ, ਪਰ ਉਸ ਤੋਂ ਪਹਿਲੋਂ, ਕਿਉਂਕਿ ਡੇਢ ਸੌ ਸਾਲ ਪੁਰਾਣੀ ਆ। ਤਾਂ ਆਜੋ ਇਹਦੀ ਖਾਸੀਅਤ ਦੱਸਦੇ ਆ ਵੀ ਇੱਥੇ ਕੀ ਕੀ ਹੁੰਦਾ ਰਿਹਾ ਹੈਗਾ ਉਸ ਵੇਲੇ ਜਦੋਂ ਇਹਨੂੰ ਨਵਾਬਾਂ ਨੇ ਬਣਾਇਆ ਹੈਗਾ। ਤਾਂ ਇਹਦੇ ਆ ਐਂਟਰੀ ਗੇਟ ਦੇ ਉੱਪਰ ਹੀ ਅੰਦਰ ਆਉਂਦੇ ਸਾਰ ਹੀ ਆ ਮੇਨ ਇਹਦਾ ਅਦਾਲਤੀ ਕਮਰਾ ਹੈਗਾ। ਇਹ ਵਾਲਾ ਮੇਨ ਅਦਾਲਤੀ ਕਮਰਾ ਜਿੱਥੇ ਨਵਾਬ ਜਿਹੜਾ ਸੀ ਜਲਾਲਾਬਾਦ ਦਾ ਨਵਾਬ ਜਲਾਲ ਉদ্ਦੀਨ, ਜਿਹਨੇ ਇਸ ਸ਼ਹਿਰ ਦੀ ਨੀਂਹ ਰੱਖੀ ਸੀ, ਉਹ ਵੀ ਇਤਿਹਾਸ ਤੁਹਾਨੂੰ ਦੱਸਾਂਗੇ, ਪਰ ਉਹ ਕਿਵੇਂ ਇੱਥੇ ਬੈਠਦੇ ਸੀ ਪਹਿਲਾਂ ਉਹ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਤਾਂ ਇੱਥੇ ਅਦਾਲਤ ਲੱਗਿਆ ਕਰਦੀ ਸੀਗੀ। ਇਸ ਕਮਰੇ ਦੇ ਵਿੱਚ ਉਸ ਵੇਲੇ ਅਦਾਲਤ ਲੱਗਦੀ ਸੀ। ਦੇਖੋ ਤੁਸੀਂ ਇਸ ਜਗ੍ਹਾ ਦੇ ਉੱਪਰ ਆ ਜਿਹੜੀ ਤੁਸੀਂ ਢਾਂਚਾ ਦੇਖ ਰਹੇ ਹੋ, ਇਸ ਜਗ੍ਹਾ ਦੇ ਉੱਪਰ ਉਸ ਵੇਲੇ ਨਵਾਬ ਬੈਠਦੇ ਸੀ, ਲੋਕਾਂ ਦੇ ਕੇਸਾਂ ਦੀ ਸੁਣਵਾਈ ਹੋਇਆ ਕਰਦੀ ਸੀ ਨਵਾਬ ਦੀ ਕਚਹਿਰੀ ਦੇ ਵਿੱਚ। ਤਾਂ ਉਸ ਵੇਲੇ ਇਹ ਮਮਦੋਟ ਰਿਆਸਤ ਦੇ ਅੰਡਰ ਆਉਂਦਾ ਸੀ ਜਲਾਲਾਬਾਦ। ਪਹਿਲੋਂ ਮਮਦੋਟ ਰਿਆਸਤ ਹੋਂਦ ਦੇ ਵਿੱਚ ਆਈ, ਉਹ ਕਿਵੇਂ ਆਈ ਉਹ ਵੀ ਤੁਹਾਨੂੰ ਦੱਸਦੇ ਹਾਂ। ਉਹਦਾ ਸੰਬੰਧ ਹੈਗਾ ਮਹਾਰਾਜਾ ਰਣਜੀਤ ਸਿੰਘ ਜੀ ਨਾਲ। ਤਾਂ ਉਸ ਤੋਂ ਬਾਅਦ ਇਹ ਜਲਾਲਾਬਾਦ ਹੋਂਦ ਦੇ ਵਿੱਚ ਆਇਆ ਤਾਂ ਇੱਥੇ ਇੱਕ ਕਚਹਿਰੀ ਬਣਾਈ ਗਈ, ਅਦਾਲਤ। ਤਾਂ ਅੱਗੇ ਤੁਹਾਨੂੰ ਦਿਖਾਉਣੇ ਆ।
ਇੱਥੇ ਨਵਾਬ ਬੈਠਦੇ ਸੀ, ਇੱਥੇ ਲੋਕਾਂ ਦੇ ਮਸਲੇ ਸੁਣੇ ਜਾਂਦੇ ਸੀ, ਉਦੋਂ ਦੇ ਵਕੀਲ ਬੈਠਦੇ ਸੀ। ਤਾਂ ਜਿਹੜੇ ਸੀ ਸੀ ਟੀ ਵੀ ਵਾਲਾ ਕਮਰਾ ਹੈਗਾ ਉਹ ਵੀ ਤੁਹਾਨੂੰ ਦਿਖਾਉਣੇ ਆ। ਉਸ ਤੋਂ ਪਹਿਲਾਂ ਤੁਹਾਨੂੰ ਸਾਰਾ ਇਸ ਬਿਲਡਿੰਗ ਦਾ ਢਾਂਚਾ ਦਿਖਾਉਣੇ ਆ, ਕਿੱਡੀ ਵੱਡੀ ਇਹ ਬਿਲਡਿੰਗ ਆ ਜਿਹੜੀ ਅੱਜ ਖੰਡਰ ਬਣ ਚੁੱਕੀ ਆ। ਜਲਾਲਾਬਾਦ ਦੇ ਵਿੱਚ ਇੱਕ ਇਤਿਹਾਸਕ ਇਮਾਰਤ, ਡੇਢ ਸੌ ਸਾਲ ਪੁਰਾਣੀ ਇਮਾਰਤ। ਆਜੋ ਜੀ, ਇਹਦੇ ਕਮਰੇ ਦਿਖਾਓ ਪਹਿਲਾਂ। ਇੱਧਰ ਦੇਖੋ ਤੁਸੀਂ, ਇਹਦੇ ਨਾਲ ਕਿੰਨੇ ਅਟੈਚ ਕਮਰੇ ਨੇ, ਮਤਲਬ ਕਮਰਿਆਂ ਦੇ ਵਿੱਚ ਕਮਰੇ ਬਣੇ ਹੋਏ ਆ। ਜਦੋਂ ਤੁਸੀਂ ਅੱਗੇ ਦੇ ਅੱਗੇ ਜਾਂਦੇ ਹੋ ਨਾ, ਆਹ ਦੇਖੋ ਇੱਧਰ ਵੀ ਕਮਰੇ, ਇਹ ਬਾਹਰਲੇ ਪਾਸੇ ਫੇਰ ਆਪਾਂ ਉੱਥੇ ਆ ਕੇ ਘੁੰਮ ਕੇ ਤਾਂ ਇਸ ਪਾਸੇ ਦੇਖੋਗੇ ਇੱਥੇ ਵੀ ਕਮਰਾ, ਇੱਕ ਦੂਜੇ ਨਾਲ ਕਮਰੇ ਬਹੁਤ ਜ਼ਿਆਦਾ ਅਟੈਚ ਨੇ। ਆ ਕੁਛ ਬੰਦ ਪਏ ਆ, ਇਹ ਉਦੋਂ ਦੇ ਹੀ ਗੇਟ ਨੇ, ਦਰਵਾਜ਼ੇ ਨੇ। ਇੱਧਰ ਦੇਖੋ, ਆ ਛੋਟੀ ਜਿਹੀ ਇੱਕ ਗੈਲਰੀ ਆਊਗੀ। ਆ ਦੇਖੋ ਇੱਧਰ ਕਮਰਾ, ਫੇਰ ਅੱਗੇ ਜਾ ਕੇ ਕਮਰੇ ਨੂੰ ਕਮਰਾ ਮਿਲ ਜਾਂਦਾ। ਇਸ ਪਾਸੇ ਫੇਰ ਆਊਟਸਾਈਡ ਬਾਹਰਲੇ ਪਾਸੇ, ਤੇ ਪਿੱਛੋਂ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਨਵਾਬ ਰਹਿੰਦੇ ਸੀਗੇ, ਉਹਨਾਂ ਦਾ ਪਰਿਵਾਰ ਰਹਿੰਦਾ ਸੀ ਜਾਂ ਅਫਸਰ ਰਹਿੰਦੇ ਸੀ। ਆਹ ਦੇਖੋ ਤੁਸੀਂ, ਕਮਰੇ ਦੇ ਵਿੱਚੋਂ ਇੱਕ ਜਾ ਕੇ ਅੱਗੇ ਦੀ ਅੱਗੇ ਕਮਰਾ ਨਿਕਲਦਾ ਗਾ। ਇਹ ਦੇਖੋ, ਇਹ ਵੀ ਬਾਹਰ ਜਾ ਕੇ ਆਊਟਸਾਈਡ ਨਿਕਲ ਜਾਂਦਾ ਗੇਟ। ਤਾਂ ਇਹਦੇ ਚਾਰੇ ਪਾਸੇ ਗੇਟ ਨੇ। ਤਾਂ ਤੁਹਾਨੂੰ ਹੁਣ ਉਹ ਕਮਰਾ ਦਿਖਾਉਣੇ ਆ। ਉਸ ਕਮਰੇ ਤੋਂ ਪਹਿਲਾਂ ਇੱਕ ਤੁਹਾਨੂੰ ਇੱਥੇ ਮੈਨੂੰ ਨਜ਼ਰ ਪਈ ਇੱਕ ਉਸ ਸਮੇਂ ਦੀ ਟੋਇਲਟ ਆ, ਫਲੱਸ਼ ਬਣੀ ਹੋਈ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਜਿਹੜੀ ਇੱਧਰ ਅੱਗੇ ਜਾ ਕੇ ਬਣੀ ਹੋਈ ਆ। ਇਹ ਫਲੱਸ਼ ਬਣੀ ਹੋਈ ਆ, ਇਹ ਸ਼ਾਇਦ ਉਦੋਂ ਬਾਅਦ ਬਣੀਆਂ ਹੋਣ ਕੁਛ ਟਾਈਮ, ਕਿਉਂਕਿ ਇਹ ਡੇਢ ਸੌ ਸਾਲ ਪੁਰਾਣੀਆਂ, ਤਾਂ ਇਹ ਸੱਤਰ ਅੱਸੀ ਸਾਲ ਜਾਂ ਪੰਜਾਹ ਸਾਲ ਪਹਿਲਾਂ ਇਹ ਜਿਵੇਂ ਉਸ ਤੋਂ ਬਾਅਦ ਇਹਨੂੰ ਤਹਿਸੀਲ ਦੇ ਤੌਰ 'ਤੇ ਵੀ ਵਰਤਿਆ ਗਿਆ। ਕਿਵੇਂ ਕਿਵੇਂ ਵਰਤਿਆ ਗਿਆ ਉਹ ਵੀ ਤੁਹਾਨੂੰ ਦੱਸਦੇ ਹਾਂ। ਤਾਂ ਇੱਧਰ ਆ ਜਾਓ। ਆ ਫੇਰ ਤੁਸੀਂ ਇੱਥੋਂ ਜੋ ਦੇਖੋਗੇ, ਆ ਮੇਨ ਉਹੀ ਐਂਟਰੈਂਸ ਵਾਲਾ ਕਮਰਾ ਆ ਗਿਆ ਜਿੱਥੇ ਕਚਹਿਰੀ ਲੱਗਦੀ ਸੀਗੀ, ਮੇਨ ਅਦਾਲਤੀ ਕਮਰਾ, ਕੰਪਲੈਕਸ ਇਹਨੂੰ ਕਹਿ ਸਕਦੇ ਹਾਂ। ਤੇ ਕਮਰੇ ਬਾਈ ਜੀ ਇੰਨੇ ਠੰਡੇ ਆ ਨਾ, ਕਿਉਂਕਿ ਇਹ ਜਿੰਨੀਆਂ ਵੀ ਉਸ ਵੇਲੇ ਦੀਆਂ ਹਵੇਲੀਆਂ ਨੇ ਇਹਨਾਂ 'ਚ ਇਹ ਖਾਸ ਤਕਨੀਕ ਆ ਵੀ ਜਿਹੜੀਆਂ ਇਹਦੀਆਂ ਇੱਟਾਂ ਨੇ ਉਹ ਮਿੱਟੀ ਦੇ ਨਾਲ, ਚੂਨੇ ਦੇ ਨਾਲ ਇਸ ਹਿਸਾਬ ਲਾਈਆਂ ਜਾਂਦੀਆਂ। ਇਹਦੇ ਉੱਪਰ ਜਿਹੜਾ ਪਲਸਤਰ ਵੀ ਆ ਉਹ ਵੀ ਇੱਕ ਤਰ੍ਹਾਂ ਦਾ ਮਿੱਟੀ ਦਾ ਅੱਧਾ ਰਲਿਆ ਜਿਹਾ ਪਲਸਤਰ ਹੁੰਦਾ ਹੈਗਾ। ਅਤੇ ਇੱਧਰ ਦੇਖ ਸਕਦੇ ਜਿੱਥੋਂ ਲਿਆ ਹੋਇਆ ਹੈਗਾ ਉਹ ਮਿੱਟੀ ਨਾਲ ਲੱਗੀਆਂ ਹੋਈਆਂ ਇੱਟਾਂ ਨੇ। ਅਤੇ ਕਈਆਂ ਦੇ ਤਾਂ ਵਿਚਾਲੇ ਇੱਕ ਇੱਟ ਮਿੱਟੀ ਦੀ ਹੁੰਦੀ ਹੈ ਸਪੈਸ਼ਲ, ਉਹ ਪੱਕੀ ਨਹੀਂ ਕੱਚੀ ਇੱਟ ਹੁੰਦੀ ਹੈ, ਜਿਹਦੇ ਕਰਕੇ ਇਹ ਆਪਣੇ ਸਰਦੀ ਦੇ ਵਿੱਚ ਗਰਮ ਰਹਿੰਦਾ ਥਾਂ ਅਤੇ ਹੁਣ ਗਰਮੀ ਦੇ ਵਿੱਚ ਇੱਥੇ ਪੂਰਾ ਠੰਡਾ ਹੈਗਾ। ਜੇ ਇੱਥੇ ਸਾਡੇ ਕੋਲੇ ਥਰਮਾਮੀਟਰ ਹੈ ਨਹੀਂ ਗਾ, ਜੇ ਤੁਸੀਂ ਬਾਹਰ ਥਰਮਾਮੀਟਰ 'ਤੇ ਜੇ ਚਾਲੀ ਬਿਆਲੀ ਡਿਗਰੀ ਹੈ ਨਾ, ਅਤੇ ਅੰਦਰ ਅੱਧਾ ਹੀ ਰਹਿ ਜਾਣਾ ਕੰਮ, ਇੰਨੀ ਠੰਡਕ ਹੈ ਇੱਥੇ। ਆ ਜਾਓ ਬਾਈ ਅੱਗੇ। ਅਤੇ ਇਹ ਇਤਿਹਾਸਕ ਕੋਠੀ ਜਲਾਲਾਬਾਦ ਦੇ ਵਿੱਚ ਆ, ਬਾਰਡਰ ਸ਼ਹਿਰ ਆ ਜਲਾਲਾਬਾਦ, ਉੱਥੇ ਦੀ ਆ। ਤਾਂ ਦੋਸਤੋ ਹੁਣ ਮੈਂ ਤੁਹਾਨੂੰ ਉਹ ਕਮਰਾ ਦਿਖਾਉਣਾ ਜਿੱਥੋਂ ਨਵਾਬ ਬੈਠਾ ਹੋਇਆ ਸਾਰੀ ਇਮਾਰਤ ਦੇ ਕਮਰਿਆਂ ਦੇ ਵਿੱਚ ਇੱਕ ਨਜ਼ਰ ਰੱਖਦਾ ਸੀ ਆਪਦੀ ਵੀ, ਜਿਹੜੇ ਦਫ਼ਤਰੀ ਕੰਮਕਾਜ ਬਾਰੇ ਕਰਮਚਾਰੀ ਨੇ ਸਾਰੇ, ਉਹ ਆਪਣਾ ਕੰਮ ਸਹੀ ਕਰ ਰਹੇ ਆ, ਲੋਕਾਂ ਦਾ ਉਹ ਕੰਮ ਸਹੀ ਕਰ ਰਹੇ ਆ। ਤਾਂ ਉਸ ਤਰ੍ਹਾਂ ਇਹਦਾ ਡਿਜ਼ਾਈਨ ਬਣਾਇਆ ਗਿਆ, ਉਹ ਮੈਂ ਤੁਹਾਨੂੰ ਦਿਖਾਉਣਾ ਗਾ। ਤਾਂ ਬਿਲਕੁਲ ਇਸ ਕਮਰੇ ਦੇ ਪਿੱਛੇ ਹੀ ਆ ਜਿਹੜਾ ਤੁਸੀਂ ਦਰਵਾਜ਼ੇ ਦੇਖ ਰਹੇ ਹੋ ਦੋ, ਇੱਕ ਇੱਧਰ ਆ, ਇੱਕ ਦੇਖੋ ਇੱਧਰ ਦਰਵਾਜ਼ਾ ਹੈਗਾ। ਤਾਂ ਇਹ ਪਿੱਛੇ ਇੱਕ ਕਮਰਾ ਹੈਗਾ, ਵੱਡਾ ਕਮਰਾ, ਜਿਹਦੀ ਛੱਤ ਸਾਰਿਆਂ ਤੋਂ ਉੱਚੀ ਆ। ਇਹ ਨਵਾਬ ਦਾ ਦਫ਼ਤਰੀ ਕਮਰਾ, ਜਿਹਦੇ ਵਿੱਚ ਨਵਾਬ ਅਦਾਲਤ ਲਾਉਣ ਤੋਂ ਬਾਅਦ ਬੈਠਦੇ ਸੀ। ਆਜੋ ਅੰਦਰ ਦਿਖਾਉਣੇ ਆ ਤੁਹਾਨੂੰ। ਦੇਖੋ ਉਸ ਸਮੇਂ ਦੇ ਮੁਤਾਬਕ ਇਹ ਕਿੱਡਾ ਵੱਡਾ ਕਮਰਾ ਹੈਗਾ, ਠੀਕ ਆ। ਉੱਪਰੋਂ ਵੀ ਦੇਖੋ ਤੁਸੀਂ ਕਿੰਨੀ ਉੱਚੀ ਇਹਦੀ ਛੱਤ ਆ, ਹਵਾਦਾਰ ਠੰਡਾ ਕਮਰਾ ਹੈਗਾ। ਤਾਂ ਇਹਦੇ ਵਿੱਚ ਜਿਹੜੀ ਖਾਸੀਅਤ ਆ, ਇਹਦਾ ਡਿਜ਼ਾਈਨ ਆ, ਉਹ ਕੀ ਆ, ਆਜੋ ਅੱਗੇ ਮਾੜਾ ਜਿਹਾ। ਇਹਦੇ ਜਿਹੜੇ ਗੇਟ ਦਿਖਾਓ ਚਾਰੇ ਪਾਸੇ, ਐਂ ਕੰਮ ਘੁੰਮ ਕੇ ਦਿਖਾ ਦਿਓ। ਦੇਖੋ ਇਹਦੇ ਚਾਰੇ ਪਾਸੇ ਇਹ ਸੱਤ ਤੋਂ ਅੱਠ ਗੇਟ ਬਣ ਜਾਂਦੇ ਆ। ਇਹ ਕਮਰੇ ਨੇ, ਜਿਵੇਂ ਮੈਂ ਤੁਹਾਨੂੰ ਦਿਖਾਉਣਾ, ਜਿਵੇਂ ਮੰਨ ਕੇ ਚੱਲੋ ਇੱਥੇ ਨਵਾਬ ਸਾਹਿਬ ਬਹਿੰਦੇ ਹੋਣਗੇ ਇਸ ਜਗ੍ਹਾ ਤੇ ਸੈਂਟਰ ਦੇ ਵਿੱਚ, ਹਨਾ। ਤਾਂ ਇੱਥੋਂ ਆ ਕੇ ਬਿਲਕੁਲ ਮੇਰੇ ਕੋਲ ਆ ਕੇ ਦੇਖੋ, ਇੱਥੋਂ ਦਿਖਾਓ, ਇੱਧਰ ਕਮਰੇ ਦੇ ਵਿੱਚ ਕੈਮਰਾ ਮਾਰੋ ਇੱਧਰ ਸਾਹਮਣੇ। ਤਾਂ ਇੱਧਰ ਦੇਖੋ ਇੱਕ ਕਮਰੇ ਦੇ ਵਿੱਚੋਂ ਆ ਮੈਂ ਸਾਹਮਣੇ ਜਾਊਂਗਾ, ਪਹਿਲੇ ਕਮਰੇ ਦਾ ਨਜ਼ਾਰਾ ਪੂਰਾ ਸਾਫ਼ ਦੀਂਦਾ। ਉਸ ਤੋਂ ਬਾਅਦ ਜਿਹੜੀ ਬਾਹਰਲੇ ਪਾਸੇ ਤੀਜੀ ਬਿਲਡਿੰਗ ਆ, ਮਤਲਬ ਤਿੰਨ ਬਿਲਡਿੰਗਾਂ ਬਣੀਆਂ ਹੋਈਆਂ ਨੇ, ਪਹਿਲੀ ਕਤਾਰ ਦੀ ਬਿਲਡਿੰਗ, ਦੂਜੀ ਦੀ, ਇਹ ਸੈਂਟਰ ਦੇ ਵਿੱਚ ਆਪਾਂ ਤੀਜੀ ਦੇ ਵਿੱਚ ਖੜੇ ਆ, ਜਾਂ ਇਹਨੂੰ ਪਹਿਲੀ ਮੰਨ ਲਓ। ਤਾਂ ਇੱਥੋਂ ਨਿਗਾਹ ਸਿੱਧੀ ਨਵਾਬ ਦੀ ਇੱਥੋਂ ਇਸ ਕਮਰੇ ਦੇ ਵਿੱਚ, ਅੱਗੇ ਆ ਜਾਓ, ਤਾਂ ਇਸ ਕਮਰੇ ਦੇ ਵਿੱਚ ਜਿਹੜੇ ਅਧਿਕਾਰੀ ਲੋਕਾਂ ਦਾ ਕੰਮ ਕਰਦੇ ਸੀ ਉਹਨਾਂ ਤੇ ਜਾਂਦੀ ਸੀ। ਤੇ ਇੱਥੋਂ ਹੀ ਸਿੱਧੀ ਨਿਗਾਹ ਨਵਾਬ ਦੀ ਇਸ ਕਮਰੇ ਦੇ ਵਿੱਚ ਆਉਂਦੀ ਸੀ। ਦੇਖੋ ਕਿੰਨਾ ਡਿਜ਼ਾਈਨ ਸ਼ਾਨਦਾਰ ਬਣਾਇਆ ਉਸ ਵੇਲੇ ਦੀ, ਇਹ ਖਾਸ ਟੈਕਨੋਲੋਜੀ ਆ। ਇੱਥੋਂ ਬਿਲਕੁਲ ਤੁਸੀਂ ਖੜ ਕੇ ਦਿਖਾ ਦਿਓ ਉਧਰ ਨੂੰ। ਇਹ ਪਹਿਲੀ ਇਮਾਰਤ ਮੰਨ ਲਓ, ਇੱਧਰ ਆ ਜਾਓ ਥੋੜਾ ਜਿਹਾ, ਇਹ ਪਹਿਲੀ ਇਮਾਰਤ ਮੰਨ ਲਓ, ਇੱਥੋਂ ਸਾਹਮਣੇ ਦੇਖੋ ਆ ਵਿਚਾਲੇ ਇੱਕ ਕਮਰਾ ਆਉਂਦਾ, ਆਹ ਵਾਲਾ ਵਿਚਾਲੇ ਕਮਰਾ ਆ ਗਿਆ, ਉਸ ਤੋਂ ਅੱਗੇ ਜਾ ਕੇ ਉਹ ਨਵਾਬ ਦਾ ਕਮਰਾ। ਆ ਜਾਓ ਅੱਗੇ। ਤਾਂ ਇਹ ਖਾਸ ਟੈਕਨੋਲੋਜੀ ਸੀ ਕਿ ਨਵਾਬ ਆਪਣੇ ਉਸ ਕਮਰੇ 'ਚੋਂ ਬੈਠਾ ਹੋਇਆ ਤੀਜੀ ਇਮਾਰਤ, ਤੀਜੀ ਕਤਾਰ ਦੇ ਕਮਰਿਆਂ ਦੇ ਵਿੱਚ ਨਿਗਾਹਸ਼ਾਨੀ ਰੱਖ ਸਕਦਾ ਸੀ। ਤਾਂ ਐਵੇਂ ਹੀ ਇੱਧਰ ਇਸ ਪਾਸੇ ਨਿਗਾਹ ਜਾਂਦੀ ਸੀ ਨਵਾਬ ਦੀ। ਤਾਂ ਕਿੰਨੀ ਸ਼ਾਨਦਾਰ ਟੈਕਨੋਲੋਜੀ ਆ ਇਹ, ਬਹੁਤ ਖਾਸ ਟੈਕਨੋਲੋਜੀ ਆ ਉਸ ਵੇਲੇ ਦੀ। ਹੈਰਾਨ ਕਰਨ ਵਾਲੀਆਂ ਗੱਲਾਂ ਨੇ ਕਿ ਉਹਨਾਂ ਲੋਕਾਂ ਦੇ ਵੀ ਦਿਮਾਗ ਇਸ ਤਰ੍ਹਾਂ ਕੰਮ ਕਰਦੇ ਸੀ। ਉਦੋਂ ਵੀ ਇਸ ਤਰ੍ਹਾਂ ਦੇ ਮਿਸਤਰੀ ਸੀ, ਇੰਜੀਨੀਅਰ ਸੀ, ਜਿਹੜੇ ਜਿਹੜੇ ਇਸ ਤਰ੍ਹਾਂ ਦੀਆਂ ਇਮਾਰਤਾਂ ਬਣਾਉਂਦੇ ਸੀ। ਇੱਧਰੋਂ ਵੀ ਇਸੇ ਤਰ੍ਹਾਂ ਹੀ ਆ। ਆਹ ਪਾਸਾ ਵੀ ਦਿਖਾ ਦਿਓ। ਇਹ ਜਿਵੇਂ ਅੱਗੇ ਦੇ ਅੱਗੇ ਜਾਓਗੇ ਤੁਸੀਂ, ਮੈਂ ਇੱਥੋਂ ਜ਼ੂਮ ਕਰੂੰਗਾ, ਆਹ ਦੇਖੋ ਆਹ ਦੋ ਨੰਬਰ ਇਮਾਰਤ ਦੇ ਵਿੱਚ ਆ ਗਏ ਤੇ ਅੱਗੇ ਜਾ ਕੇ ਉਹ ਤਿੰਨ ਨੰਬਰ। ਤਾਂ ਇਸ ਤਰ੍ਹਾਂ ਇਹ ਨਿਗਾਹ ਜਾਂਦੀ ਸੀਗੀ ਨਵਾਬ ਦੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਬਹੁਤ ਔਖੇ ਹੋ ਕੇ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਲੱਭੀ ਦੀਆਂ। ਇੱਥੋਂ ਆਪਾਂ ਸਿੱਧਾ ਹੀ ਬਾਹਰ ਆ ਜਾਂਦੇ ਹਾਂ ਫੇਰ। ਤੇ ਦੋਸਤੋ, ਹੁਣ ਇਸ ਜਗ੍ਹਾ ਦਾ ਸੰਬੰਧ ਮਹਾਰਾਜਾ ਰਣਜੀਤ ਸਿੰਘ ਨਾਲ ਕਿਉਂ ਆ, ਉਹ ਵੀ ਮੈਂ ਦੱਸਦਾ ਤੁਹਾਨੂੰ ਦੋਸਤੋ, ਕਿਉਂਕਿ ਡੇਢ ਸੌ ਸਾਲ ਪੁਰਾਣੀ ਇਹ ਇਮਾਰਤ ਆ, ਇਹ ਸ਼ਹਿਰ ਉਸ ਤੋਂ ਵੀ ਪੁਰਾਣਾ ਗਾ। ਅਸਲ ਵਿੱਚ ਅਠਾਰਾਂ ਸੌ ਸੱਤ ਦੇ ਵਿੱਚ ਜਦੋਂ ਮਮਦੋਟ ਰਿਆਸਤ ਦਾ ਨਵਾਬ ਨਵਾਬ ਨਵਾਜ਼ ਉਦੀਨ, ਉਸ ਦਾ ਨਾਮ ਸੀ ਨਵਾਜ਼ ਉਦੀਨ, ਉਸ ਨੇ ਮਹਾਰਾਜਾ ਰਣਜੀਤ ਸਿੰਘ ਨਾਲ ਜੰਗ ਲੜੀ ਸੀਗੀ ਅਠਾਰਾਂ ਸੌ ਸੱਤ ਦੇ ਵਿੱਚ। ਤਾਂ ਅਠਾਰਾਂ ਸੌ ਸੱਤ ਦੇ ਵਿੱਚ ਜਦੋਂ ਉਸਨੇ ਮਹਾਰਾਜਾ ਰਣਜੀਤ ਸਿੰਘ ਨਾਲ ਜੰਗ ਲੜੀ ਤਾਂ ਉਹ ਜੰਗ ਹਾਰ ਗਿਆ। ਤਾਂ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਤੋਂ ਉਹਨੇ ਸਹਾਇਤਾ ਮੰਗੀ ਕਿ ਮੈਨੂੰ ਕੋਈ ਗੁਜ਼ਾਰੇ ਜੋਗੀ ਜਗ੍ਹਾ ਦਿੱਤੀ ਜਾਵੇ, ਇੱਕ ਕੋਈ ਜ਼ਮੀਨਾਂ ਦਿੱਤੀਆਂ ਜਾਣ। ਤਾਂ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਤਰਸ ਦੇ ਆਧਾਰ ਤੇ ਮਮਦੋਟ ਰਿਆਸਤ ਦੇ ਦਿੱਤੀ। ਮਮਦੋਟ ਸ਼ਹਿਰ ਜਿਹੜਾ ਫਿਰੋਜ਼ਪੁਰ ਦੇ ਨਾਲ ਆ, ਜਦੋਂ ਆਪਾਂ ਫਾਜ਼ਿਲਕਾ ਜਲਾਲਾਬਾਦ ਤੋਂ ਫਿਰੋਜ਼ਪੁਰ ਨੂੰ ਜਾਂਦੇ ਹਾਂ, ਤਾਂ ਮਹਾਰਾਜਾ ਰਣਜੀਤ ਸਿੰਘ ਨੇ ਨਵਾਜ਼ਉੱਦੀਨ ਨੂੰ ਤਰਸ ਦੇ ਆਧਾਰ ਤੇ ਮਮਦੋਟ ਰਿਆਸਤ ਦਾ ਨਵਾਬ ਬਣਾਤਾ। ਤਾਂ ਉਸ ਤੋਂ ਇੱਕ ਸਾਲ ਬਾਅਦ ਅਠਾਰਾਂ ਸੌ ਅੱਠ ਦੇ ਵਿੱਚ ਨਵਾਜ਼ਉੱਦੀਨ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਦਾ ਜਿਹੜਾ ਮੁੰਡਾ ਹੁੰਦਾ ਉਹ ਛੋਟੀ ਉਮਰ ਦਾ ਹੁੰਦਾ, ਉਹ ਗੱਦੀ ਤੇ ਬੈਠ ਨਹੀਂ ਸਕਦਾ। ਤਾਂ ਗੱਦੀ ਦਾ ਜਿਹੜਾ ਹੱਕ ਆ ਉਸਦੇ ਭਰਾ ਨੂੰ ਮਿਲਦਾ, ਕੁਤਬ ਉਦੀਨ ਨੂੰ। ਤਾਂ ਕੁਤਬ ਉਦੀਨ ਕਾਫੀ ਦਹਾਕੇ ਇਸ ਮਮਦੋਟ ਰਿਆਸਤ ਦਾ ਨਵਾਬ ਬਣਿਆ ਰਹਿੰਦਾ, ਰਾਜ ਕਰਦਾ ਰਹਿੰਦਾ ਇੱਥੇ। ਥੋੜ੍ਹੇ ਸਮੇਂ ਬਾਅਦ ਹੀ ਅਠਾਰਾਂ ਸੌ ਪੈਂਹਠ ਸੱਤਰ ਦੇ ਵੇਲੇ ਕੁਤਬ ਉਦੀਨ ਦੀ ਵੀ ਜਦੋਂ ਮੌਤ ਹੋ ਜਾਂਦੀ ਆ, ਤਾਂ ਇਸ ਮਮਦੋਟ ਰਿਆਸਤ ਦਾ ਜਿਹੜਾ ਵਾਰਸ ਆ, ਜਿਹੜਾ ਨਵਾਬ ਆ, ਉਹ ਕੁਤਬ ਉਦੀਨ ਦਾ ਮੁੰਡਾ ਜਲਾਲ ਉਦੀਨ ਬਣ ਜਾਂਦਾ ਗਾ। ਤਾਂ ਜਲਾਲ ਉਦੀਨ ਆਪਣੀ ਰਿਆਸਤ ਦੇ ਕੰਮ ਨੂੰ ਵਧਾਉਣ ਦੀ ਖਾਤਰ, ਆਪਣਾ ਘੇਰਾ ਵਧਾਉਣ ਦੀ ਖਾਤਰ ਉਹ ਸੋਚਦਾ ਵੀ ਇਸ ਇਲਾਕੇ ਨੂੰ ਆਬਾਦ ਕੀਤਾ ਜਾਵੇ। ਇਸ ਇਲਾਕੇ ਤੇ, ਜਲਾਲਾਬਾਦ ਦੇ ਇਲਾਕੇ ਤੇ ਉਸਦੀ ਨਜ਼ਰ ਆਉਂਦੀ ਆ। ਤਾਂ ਅਠਾਰਾਂ ਸੌ ਚੁਹੱਤਰ ਦੇ ਵਿੱਚ ਜਲਾਲ ਉਦੀਨ ਇਸ ਜਗ੍ਹਾ ਤੇ ਆ ਕੇ ਜਲਾਲਾਬਾਦ ਸ਼ਹਿਰ ਦੀ ਨੀਂਹ ਰੱਖਦਾ ਗਾ। ਉਸ ਤੋਂ ਬਾਅਦ ਇਹ ਸ਼ਹਿਰ ਬਣਨਾ ਸ਼ੁਰੂ ਹੁੰਦਾ ਗਾ। ਇੱਥੇ ਆ ਕੇ ਉਹਨੇ ਬਹੁਤ ਸਾਰੇ ਕੰਮ ਕੀਤੇ। ਜਦੋਂ ਕੰਮ ਹੋਣ ਲੱਗ ਗਏ, ਜ਼ਮੀਨਾਂ ਆਬਾਦ ਹੋਣ ਲੱਗ ਗਈਆਂ, ਲੋਕਾਂ ਦੇ ਕਾਰੋਬਾਰ ਚੱਲਣ ਲੱਗ ਗਏ, ਤਾਂ ਸਿੱਧਾ ਹਿਸਾਬ ਆ ਕਿ ਉੱਥੇ ਕਾਗਜ਼ੀ ਕਾਰਵਾਈਆਂ, ਜ਼ਮੀਨਾਂ ਦੇ ਕਾਗਜ਼ ਪੱਤਰ, ਰਜਿਸਟਰੀਆਂ, ਇੰਤਕਾਲ ਹੋਣਗੇ। ਜਦੋਂ ਕਾਰੋਬਾਰ ਚੱਲੂਗਾ, ਉੱਥੇ ਅਦਾਲਤ ਦੀ ਲੋੜ ਪੈਂਦੀ ਹੈ। ਤਾਂ ਉਸ ਅਦਾਲਤੀ ਕੰਮਕਾਜ ਨੂੰ ਦੇਖਦੇ ਹੋਏ ਬਿਲਕੁਲ ਇਸ ਇਮਾਰਤ ਦੇ ਵਿੱਚ ਇਹੋ ਹੀ ਇਮਾਰਤ ਬਣਾਈ ਗਈ ਇੱਕ ਅਦਾਲਤੀ ਕੰਪਲੈਕਸ ਦੇ ਤੌਰ ਤੇ, ਜਿੱਥੇ ਨਵਾਬ ਜਲਾਲੂਉੱਦੀਨ ਦੀ ਅਦਾਲਤ ਲੱਗਦੀ ਸੀ, ਜਿਵੇਂ ਮੈਂ ਤੁਹਾਨੂੰ ਦੱਸਿਆ। ਤਾਂ ਸਭ ਤੋਂ ਪਹਿਲਾਂ ਅਠਾਰਾਂ ਸੌ ਚੁਹੱਤਰ ਦੇ ਵਿੱਚ ਉਹਨੇ ਆ ਕੇ ਇਸ ਸ਼ਹਿਰ ਦਾ ਨਾਮ ਜਲਾਲ ਆਬਾਦ ਨਗਰ ਰੱਖਿਆ ਸੀ, ਜਲਾਲ ਆਬਾਦ ਨਗਰ, ਜਿਸ ਤੋਂ ਹੌਲੀ ਹੌਲੀ ਇਸ ਦਾ ਨਾਮ ਜਲਾਲਾਬਾਦ ਦੇ ਨਾਲ ਮਸ਼ਹੂਰ ਹੋ ਗਿਆ, ਜਿਹੜਾ ਸਰਹੱਦ ਦੇ ਬਿਲਕੁਲ ਨਾਲ ਲੱਗਦਾ, ਪਾਕਿਸਤਾਨ ਦੀ ਭਾਰਤ ਸਰਹੱਦ ਦੇ ਨਾਲ ਲੱਗਦਾ ਗਾ।
ਤੇ ਫਾਜ਼ਿਲਕਾ ਦਾ ਇੱਕ ਵੱਡਾ ਸ਼ਹਿਰ ਆ ਜਲਾਲਾਬਾਦ ਪੱਛਮੀ। ਤਾਂ ਇਹ ਇਹਦਾ ਇਤਿਹਾਸ ਮਹਾਰਾਜਾ ਰਣਜੀਤ ਸਿੰਘ ਨਾਲ ਜੁੜਦਾ ਹੈਗਾ, ਕਿਵੇਂ ਉਹਨਾਂ ਨੇ ਮਮਦੋਟ ਦੇ ਪਹਿਲੇ ਨਵਾਬ ਨੂੰ ਇਹ ਜ਼ਮੀਨ ਦਿੱਤੀ ਮਮਦੋਟ ਦੀ, ਤੇ ਉਸ ਤੋਂ ਬਾਅਦ ਆ ਕੇ ਤੀਜੀ ਪੀੜ੍ਹੀ 'ਚ ਨਵਾਬ ਜਲਾਲਉਦੀਨ ਨੇ ਇਸ ਜਲਾਲਾਬਾਦ ਸ਼ਹਿਰ ਦੀ ਨੀਂਹ ਰੱਖੀ ਤੇ ਇੱਥੇ ਅਦਾਲਤਾਂ ਲੱਗਦੀਆਂ ਸੀ, ਜਿਹੜਾ ਤੁਹਾਨੂੰ ਸਾਰਾ ਦਿਖਾਇਆ ਅੰਦਰ ਅਦਾਲਤੀ ਕੰਪਲੈਕਸ। ਤੇ ਉਸ ਤੋਂ ਬਾਅਦ ਜਦੋਂ ਮੁਲਕ ਦੀ ਵੰਡ ਹੋ ਗਈ ਤਾਂ ਵੰਡ ਹੋਣ ਤੋਂ ਬਾਅਦ ਇੱਥੇ ਕੀ ਕੁਛ ਬਣਿਆ ਰਿਹਾ ਉਹ ਵੀ ਤੁਹਾਨੂੰ ਦੱਸਦੇ ਹਾਂ। ਵੰਡ ਹੋਣ ਤੋਂ ਬਾਅਦ ਇਹ ਸਭ ਤੋਂ ਪਹਿਲਾਂ ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੋ ਗਈ, ਉਸ ਤੋਂ ਪਹਿਲਾਂ ਜਿਹੜਾ ਨਵਾਬਾਂ ਦਾ ਰਾਜ ਖਤਮ ਹੋ ਗਿਆ, ਕਿਉਂਕਿ ਨਵਾਬ ਜਿੰਨਾ ਕੁ ਮੈਂ ਪੜ੍ਹਿਆ ਕਹਿੰਦੇ ਵੀ ਜਿਹੜੇ ਅਬਦੁਲ ਜਿੰਨਾ ਸੀਗੇ ਆਜ਼ਾਦੀ ਵੇਲੇ, ਜਿਨ੍ਹਾਂ ਨੇ ਪਾਕਿਸਤਾਨ ਦੀ ਮੰਗ ਕੀਤੀ ਸੀ, ਉਹ ਨਵਾਬ ਜ਼ਿਆਦਾਤਰ ਉੱਧਰ ਪਹਿਲੋਂ ਕਾਂਗਰਸ ਨਾਲ ਸੀ, ਫਿਰ ਜਦੋਂ ਵੰਡ ਹੋਈ ਤਾਂ ਨਵਾਬ ਉਹਨਾਂ ਨਾਲ ਜਾ ਕੇ ਉੱਧਰ ਰਲ ਗਏ, ਕਹਿੰਦੇ ਅਸੀਂ ਉੱਧਰ ਰਹਿਣਾ ਗਾ। ਤਾਂ ਉਸ ਤੋਂ ਬਾਅਦ ਆਜ਼ਾਦੀ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਬਾਅਦ ਇੱਥੇ ਇਸ ਇਮਾਰਤ ਦੇ ਵਿੱਚ ਖਜ਼ਾਨਾ ਦਫ਼ਤਰ ਵੀ ਰਿਹਾ ਗਾ ਤੇ ਖਜ਼ਾਨਾ ਦਫ਼ਤਰ ਕਾਫੀ ਸਾਲ ਰਿਹਾ। ਉਸ ਤੋਂ ਬਾਅਦ ਇਹ ਇੱਕ ਤਹਿਸੀਲ ਕੰਪਲੈਕਸ ਬਣ ਗਿਆ। ਇਹ ਇਹ ਸ਼ਾਨਦਾਰ ਇਮਾਰਤ ਪਟਵਾਰਖਾਨਾ ਵੀ ਰਿਹਾ ਜਲਾਲਾਬਾਦ ਦਾ। ਯਾਨੀ ਕਿ ਇੱਥੇ ਘੁੰਮ ਘੁਮਾ ਕੇ ਕੰਮ ਜ਼ਮੀਨਾਂ ਦੇ ਹੀ ਹੁੰਦੇ ਰਹੇ ਆ ਇਸ ਜਗ੍ਹਾ ਦੇ ਉੱਪਰ। ਸਾਰਾ ਕੰਮ ਜ਼ਮੀਨਾਂ ਨਾਲ ਸੰਬੰਧਿਤ, ਕਾਰੋਬਾਰ ਨਾਲ ਸੰਬੰਧਿਤ ਜਿਹੜਾ ਸਰਕਾਰੀ ਕੰਮਕਾਜ ਇੱਥੇ ਹੁੰਦਾ ਰਿਹਾ। ਇਹ ਇਹਦੇ ਵਿੱਚ ਜਿਹੜੀ ਤਹਿਸੀਲ ਰਹੀ ਆ ਉਹ ਵੀ ਤੁਹਾਨੂੰ, ਜਾਂ ਪਟਵਾਰਖਾਨਾ ਰਿਹਾ, ਉਹਦੀਆਂ ਵੀ ਤੁਹਾਨੂੰ ਨਿਸ਼ਾਨੀਆਂ ਇੱਥੇ ਮੈਂ ਦਿਖਾ ਦਿੰਦਾ। ਆ ਜਾਓ ਅੱਗੇ। ਇਸ ਜਗ੍ਹਾ 'ਤੇ ਜਿੱਥੇ ਖੜ੍ਹ ਕੇ ਹੁਣ ਮੈਂ ਬੋਲ ਰਿਹਾ ਸੀ, ਇਹਦੇ ਪਿੱਛੇ ਹੀ ਬਿਲਕੁਲ ਤੁਹਾਨੂੰ ਸਬੂਤ ਮਿਲਣਗੇ ਕਿ ਇੱਥੇ ਤਹਿਸੀਲ ਦਾ ਕੰਮ ਹੁੰਦਾ ਰਿਹਾ। ਪੰਜਾਬੀ 'ਚ ਲਿਖਿਆ, ਜਿਹੜੇ ਹਿੰਦੀ ਉਰਦੂ ਜਾਣਦੇ ਆ ਕੋਈ ਉੱਧਰਲੇ ਲੋਕ ਵੀ ਇੱਥੇ ਸ਼ਾਇਦ ਜਦੋਂ ਜਲਾਲਾਬਾਦ ਵੰਡ ਤੋਂ ਪਹਿਲੋਂ ਜਿਨ੍ਹਾਂ ਦਾ ਨਾਤਾ ਰਿਹਾ ਹੋਣਾ। ਤਾਂ ਇਹ ਤਹਿਸੀਲ ਸਹਾਇਕ ਤੇ ਮਾਮਲਾ ਅੱਗਿਓਂ ਮਿਟਿਆ ਹੋਇਆ, ਇੱਥੇ ਕੰਮਕਾਜ ਹੁੰਦੇ ਸੀਗੇ ਇਹਨਾਂ ਕਮਰਿਆਂ ਦੇ ਵਿੱਚ ਆਜ਼ਾਦੀ ਤੋਂ ਬਾਅਦ ਵੀ। ਇਹ ਪੁਰਾਣੀ ਤਹਿਸੀਲ ਦੇ ਨਾਮ ਨਾਲ ਵੀ ਵੱਜਦਾ, ਇਹ ਇਹਨੂੰ ਜਾਣਿਆ ਜਾਂਦਾ। ਤਾਂ ਇੱਧਰ ਦੇਖੋ ਤੁਸੀਂ, ਇਸ ਕੰਧ ਦੇ ਉੱਪਰ ਫੀਸ ਰਜਿਸਟਰੀ ਦਾ ਚਾਰਜ, ਅਸ਼ਟਾਮ ਦੀ ਦਰ, ਇਹ ਜ਼ਮੀਨਾਂ ਨਾਲ ਸੰਬੰਧਿਤ ਇੱਥੇ ਫੀਸਾਂ ਲਿਖੀਆਂ ਗਈਆਂ ਨੇ, ਕਿਉਂਕਿ ਇੱਥੇ ਜ਼ਮੀਨਾਂ ਦੇ ਕੰਮ ਪਹਿਲਾਂ ਵੀ ਜ਼ਮੀਨੀ ਕੰਮਕਾਜ ਇੱਥੇ ਹੁੰਦਾ ਰਿਹਾ। ਫਿਰ ਇੱਥੇ ਜਿਵੇਂ ਪਟਵਾਰਖਾਨਾ ਰਿਹਾ ਤਾਂ ਫਿਰ ਤਾਂ ਸਾਰਾ ਕੰਮ ਹੀ ਇੱਥੇ ਜ਼ਮੀਨਾਂ ਦਾ ਹੁੰਦਾ ਰਿਹਾ। ਦੇਖੋ ਤੁਸੀਂ, ਵਸੀਅਤ, ਫੀਸ, ਮਕਾਨ, ਹਰ ਤਰ੍ਹਾਂ ਦਾ ਇੱਥੇ ਡਿਟੇਲ ਲਾਈ ਹੋਈ ਹੈ ਲਿਖ ਕੇ। ਤੇ ਦੋਸਤੋ ਹੁਣ ਆਪਾਂ ਤੁਹਾਨੂੰ ਸਟੈਪ ਵਨ ਤੇ ਦਿਖਾਇਆ, ਪਹਿਲੇ ਨੰਬਰ ਤੇ ਦਿਖਾਇਆ ਜਿੱਥੇ ਅਦਾਲਤ ਲੱਗਦੀ ਸੀ, ਉਹ ਕਮਰਾ ਸਾਰਾ ਨਵਾਬ ਜਿੱਥੇ ਬੈਠਦੇ ਸੀ, ਜਲਾਲ ਉਦੀਨ ਨਵਾਬ ਜਲਾਲਾਬਾਦ। ਤੇ ਉਸ ਤੋਂ ਅੱਗੇ ਇਹ ਆ ਗਿਆ ਉਹਨਾਂ ਦਾ ਦਫ਼ਤਰ, ਜਿੱਥੋਂ ਉਹ ਚਾਰੇ ਪਾਸੇ ਕਰਮਚਾਰੀਆਂ ਤੇ ਨਿਗਾਹ ਰੱਖਦੇ ਸੀ।
ਤੇ ਉਸ ਤੋਂ ਪਿਛਲੇ ਪਾਸੇ ਜਿੱਥੇ ਉਹਨਾਂ ਦੀ ਰਿਹਾਇਸ਼ ਹੁੰਦੀ ਸੀ, ਕਿਉਂਕਿ ਰਿਹਾਇਸ਼ ਵੀ ਜ਼ਰੂਰੀ ਹੈ, ਜਾਂ ਜਿਹੜੇ ਹੋਰ ਅਫਸਰ ਵੀ ਆਉਂਦੇ ਸੀ ਉਹਨਾਂ ਤੋਂ ਵੀ ਅੱਗੇ ਦੇ ਕੋਈ ਰਾਜੇ ਮਹਾਰਾਜੇ ਜਾਂ ਅੰਗਰੇਜ਼ ਅਫਸਰ ਕੋਈ ਉਹਨਾਂ ਨੂੰ ਮਿਲਣ ਆਉਂਦੇ ਹੋਣਗੇ, ਤਾਂ ਉਹਨਾਂ ਦੀ ਜਿਹੜੀ ਰਿਹਾਇਸ਼ ਆ ਉਹ ਵੀ ਜ਼ਰੂਰੀ ਹੈ। ਇਸ ਕਰਕੇ ਹੁਣ ਰਿਹਾਇਸ਼ ਉਹਨਾਂ ਦੀ ਦਿਖਾਉਣੇ ਆ ਜਿਹੜੀ ਪਿੱਛੇ ਉਸ ਸਮੇਂ ਦੀ ਸ਼ਾਨਦਾਰ ਰਿਹਾਇਸ਼ ਆ। ਚੁਬਾਰੇ ਬਣੇ ਹੋਏ ਆ, ਉੱਪਰ ਚੁਬਾਰਾ ਬਣਿਆ ਹੋਇਆ ਹੈਗਾ, ਬਹੁਤ ਵਧੀਆ ਇੱਕ ਚੌਗਿਰਦਾ ਬਣਿਆ ਹੋਇਆ, ਵਿਚਾਲੇ ਆਸੇ-ਪਾਸੇ ਇਮਾਰਤ ਆ, ਉਹ ਦਿਖਾਉਣੇ ਆ ਤੁਹਾਨੂੰ, ਉਹ ਬਿਲਕੁਲ ਪਿਛਲੇ ਪਾਸੇ। ਇਹ ਵੀ ਕਮਰੇ ਜਿਹੜੇ ਕੋਈ ਦਫ਼ਤਰੀ ਕੰਮਕਾਜ ਦੇ ਵਿੱਚ ਹੀ ਉਦੋਂ ਵਰਤੇ ਜਾਂਦੇ ਹੋਣੇ ਆ। ਇਹ ਉਹ ਇਮਾਰਤ ਆ, ਇਹ ਉਹ ਜਗ੍ਹਾ ਗੀ ਜਿੱਥੇ ਨਵਾਬ ਰਹਿੰਦੇ ਹੋਣਗੇ ਕੰਮਕਾਰ ਤੋਂ ਬਾਅਦ। ਤੇ ਅੱਜ ਤਾਂ ਇੱਥੇ ਹਾਲਤ ਦੇਖ ਲਓ, ਆ ਘਾਹ ਉੱਗਿਆ ਆ ਕਿੰਨਾ ਕੁਛ, ਇੱਥੇ ਕੰਡੇ ਉੱਗਿਆ ਏ, ਕਿੱਕਰਾਂ ਉੱਗ ਆਈਆਂ। ਤੇ ਉਸ ਵੇਲੇ ਕਿੰਨਾ ਸ਼ਾਨਦਾਰ ਮਾਹੌਲ ਹੋਊ, ਇੱਕ ਤਰ੍ਹਾਂ ਦੀ ਕਿੰਨੀ ਖੂਬਸੂਰਤ ਹਵੇਲੀ ਹੋਊਗੀ, ਜਿਹਦੇ ਉੱਪਰ ਵੀ ਇਮਾਰਤ ਬਣੀ ਆ, ਚੁਬਾਰਾ ਬਣਿਆ, ਉਹ ਵੀ ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ। ਤੇ ਇੱਧਰ ਵੀ ਕਮਰੇ ਬਣੇ ਹੋਏ ਆ, ਕਿਉਂਕਿ ਉਹਨਾਂ ਦੇ ਨੌਕਰ, ਉਹਨਾਂ ਦਾ ਸਮਾਨ ਕਿੰਨਾ ਹੋਊਗਾ ਨਵਾਬਾਂ ਦਾ, ਮਹਾਰਾਜਿਆਂ ਦਾ, ਤੇ ਉਹ ਸਾਰਾ ਕੁਛ ਇੱਥੇ ਸੀ। ਉਹਨਾਂ ਦਾ ਖਾਣਾ ਵੀ ਬਣਦਾ ਸੀ। ਪਰ ਉਸ ਵੇਲੇ ਦੱਸਦੇ ਆ ਵੀ ਇਹ ਬੜਾ ਖੂਬਸੂਰਤ ਇੱਥੇ ਬਾਗ ਬੂਗ ਵੀ ਹੁੰਦੇ ਸੀ ਆਲੇ ਦੁਆਲੇ। ਹਾਂ, ਇਹ ਤੁਹਾਨੂੰ ਉੱਪਰ ਜਾ ਕੇ ਵੀ ਆਪਾਂ ਦਿਖਾ ਦਿੰਨੇ ਆ। ਕੰਡੇ ਆ, ਬਚ ਕੇ, ਵੀਡੀਓ ਚੱਲੀ ਜਾਂਦੀ ਆ।
ਹੂੰ।
ਆ ਜਾ, ਬਚ ਕੇ ਆਉਣਾ ਪੈਣਾ ਤੈਨੂੰ। ਆਹ ਦੇਖੋ ਦੋਸਤੋ, ਅੱਗੇ ਵੀ ਪੌੜੀਆਂ ਚੜ੍ਹਦੀਆਂ ਨੇ ਤੇ ਇਸ ਵੇਲੇ ਵੈਸੇ ਧੁੱਪ ਬਹੁਤ ਆ, ਫਿਰ ਵੀ ਆਪਾਂ ਸ਼ੂਟ ਕਰਦੇ ਪਏ ਹਾਂ। ਉਧਰੋਂ ਉੱਪਰੋਂ ਦਿਖਾ ਦੇ, ਉੱਪਰੋਂ ਵੀ ਦੇਖੋ ਜਾਲੀਦਾਰ ਬਣਿਆ ਹੋਇਆ ਸਾਰਾ ਕੁਛ। ਇੱਥੇ ਵੀ ਉੱਪਰ ਚੁਬਾਰਾ ਬਣਿਆ ਹੋਇਆ ਹਵਾਦਾਰ, ਸਾਰਾ ਉੱਪਰੋਂ ਛੱਤ ਟੁੱਟੀ ਹੋਈ ਆ, ਦਿਖਾ ਦੇ। ਤੇ ਕਿਸੇ ਵੇਲੇ ਇੱਥੇ ਪੂਰੀਆਂ ਰੌਣਕਾਂ ਹੋਣਗੀਆਂ, ਹੁਣ ਤਾਂ ਕਬੂਤਰਾਂ ਦੀਆਂ ਬਿੱਠਾਂ ਹੀ ਰਹਿ ਗਈਆਂ ਸਾਰਾ ਕੁਛ। ਇਹ ਪੁਰਾਣਾ ਇਤਿਹਾਸ ਆ ਜਲਾਲਾਬਾਦ ਦਾ। ਇੱਧਰ ਦੇਖੋ, ਇੱਧਰ ਵੀ ਹਵਾਦਾਰ ਪੂਰਾ ਬਣਿਆ ਹੋਇਆ ਕਿ ਵੀ ਹਵਾ ਆਵੇ ਠੰਡੀ ਦੇ ਵਿੱਚ ਦੀ ਕ੍ਰੋਸ ਹੋ ਕੇ ਇੱਥੇ ਅੰਦਰ ਸਿੱਧੀ ਜਾਵੇ ਇਸ ਕਮਰੇ 'ਚ। ਇੱਧਰ ਵੀ ਜਾਲੀ ਬਣੀ ਹੋਈ ਹੈ। ਚੱਲ ਆ ਜਾ।
ਇਹ ਇੱਕ ਤਰ੍ਹਾਂ ਦਾ ਇਹਦਾ ਅੱਗੇ ਆਂਗਣ ਬਣਿਆ ਹੋਇਆ, ਵਿਹੜਾ ਕਹਿ ਸਕਦੇ ਹਾਂ, ਵਿਚਾਲੇ ਸੈਂਟਰ 'ਚ ਗੈਲਰੀ। ਇੱਥੇ ਧੁੱਪ ਸਿੱਧੀ ਪੈਂਦੀ ਹੋਣੀ ਆ ਉਦੋਂ, ਜਦੋਂ ਸਿਆਲ ਦੇ ਵਿੱਚ ਲੋੜ ਹੁੰਦੀ ਹੈ। ਪਰ ਅੱਜ ਕਿੱਕਰਾਂ ਹੋਈਆਂ ਪਈਆਂ, ਘਾਹ ਬੂਟੀਆਂ, ਕਿਉਂਕਿ ਸਾਂਭ ਸੰਭਾਲ ਹੈ ਨਹੀਂ ਗੀ ਇਹਨਾਂ ਇਤਿਹਾਸਕ ਹਵੇਲੀਆਂ ਦੀ। ਛੱਤਾਂ ਟੁੱਟੀਆਂ ਹੋਈਆਂ ਨੇ। ਵੈਸੇ ਵੀ ਰਿਸਕ ਆ ਇੱਥੇ, ਆਪਾਂ ਥੱਲੇ ਹੀ ਚੱਲਦੇ ਹਾਂ। ਦੋਸਤੋ, ਇੱਧਰ ਤੁਹਾਨੂੰ ਮੈਂ ਦਿਖਾਉਣਾ, ਆਹ ਦੇਖੋ ਤੁਸੀਂ ਜੜ੍ਹਾਂ ਕਿੱਥੇ ਪਹੁੰਚੀਆਂ ਹੋਈਆਂ। ਇਹ ਇਹ ਬਾਹਰੋਂ ਕਿਸੇ ਉਹਦੀਆਂ ਨੇ, ਬੋਹੜ ਦੀਆਂ ਜਾਂ ਪਿੱਪਲ ਦੀਆਂ ਜੜ੍ਹਾਂ ਅੰਦਰ ਆਈਆਂ ਪਈਆਂ ਨੇ। ਆਪ ਇੱਥੋਂ ਅੰਦਾਜ਼ਾ ਲਾ ਲਓ ਵੀ ਕਿੰਨੀ ਪੁਰਾਣੀ ਆ ਇਹ, ਕੰਧਾਂ ਦੇ ਵਿੱਚ ਦੀ ਆਈਆਂ ਪਈਆਂ ਉੱਤੋਂ ਦੀ। ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ ਪਹਿਲਾਂ।
ਬਲਦੇਵ ਸਿੰਘ ਜੀ।
ਬਲਦੇਵ ਸਿੰਘ, ਤੁਸੀਂ ਇੱਥੋਂ ਜਲਾਲਾਬਾਦ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ, ਇੱਥੋਂ ਦੇ ਰਹਿਣ ਵਾਲੇ ਹਾਂ।
ਤੇ ਇਹ ਅਸੀਂ ਕੋਠੀ ਦਾ ਅੱਜ ਇਤਿਹਾਸ ਬਣਾ ਰਹੇ ਸੀ। ਇਹ ਪੁਰਾਣੀ ਬਿਲਡਿੰਗ ਆ।
ਹਾਂਜੀ, ਇਹ ਪਹਿਲੇ ਜੀ ਕਚਹਿਰੀ ਬਣੀ ਹੋਈ ਸੀ, ਹੁਣ ਵੀ ਇਹ ਕਚਹਿਰੀ ਚੱਲਦੀ ਸੀ ਪਹਿਲੇ।
ਕਿੰਨਾ ਕੁ ਟਾਈਮ ਪਹਿਲਾਂ ਬੰਦ ਹੋਈ ਹੈ?
ਜਿਸ ਵੇਲੇ ਆਹ ਨਵੀਂ ਕਚਹਿਰੀ, ਜਿਹੜਾ ਕਚਹਿਰੀ ਨਵੀਂ ਬਣੀ ਹੈ, ਇੱਥੇ ਪਹਿਲੇ ਆ ਕੇ ਲੋਕ ਪੜ੍ਹਦੇ ਹੁੰਦੇ ਸੀ, I T I ਇੱਥੇ ਹੁੰਦੀ ਸੀ। ਉਸ ਤੋਂ ਬਾਅਦ ਫਿਰ ਇੱਥੇ ਜਿੱਥੇ ਨਵਾਬਾਂ ਦੀ ਥਾਂ ਪਹਿਲੇ ਰੱਖੀ ਹੋਈ ਨਾ, ਉੱਥੇ ਹੀ ਆ ਕੇ ਉਹਨਾਂ ਨੇ ਸਕੂਲ, ਮਤਲਬ ਉੱਥੇ ਹੀ ਆ ਕੇ ਕਚਹਿਰੀ ਬਣ ਗਈ। ਇੱਥੋਂ ਕਚਹਿਰੀ ਫਿਰ ਉਹ ਨਵੀਂ ਕਚਹਿਰੀ ਚਲੀ ਗਈ।
ਥੋੜੇ ਸਾਲ ਹੀ ਹੋਏ ਹੋਣੇ ਆ।
ਆਹ ਥੋੜ੍ਹੇ ਸਾਲ ਹੀ ਹੋਏ ਨੇ।
ਠੀਕ ਆ। ਤੇ ਇਹ ਫਿਰ ਨਵਾਬ ਜਲਾਲ ਉਦੀਨ ਦਾ ਇਹ ਉਹਦੇ ਨਾਲ ਸੰਬੰਧ ਆ ਜੀ?
ਹਾਂ, ਇਹ ਪਿੱਛੋਂ ਕਹਿੰਦੇ, ਸਾਡੇ ਆਪਣੇ ਵੱਡੇ ਕਹਿੰਦੇ ਹੁੰਦੇ ਸੀ ਵੀ ਇਹ ਜਲਾਲੂਦੀਨ ਪਹਿਲੇ ਇੱਥੇ ਹੁੰਦਾ, ਤਾਂ ਹੀ ਜਲਾਲਾਬਾਦ ਬਣਿਆ।
ਹਾਂਜੀ। ਤਾਂ ਦੋਸਤੋ, ਕਿੱਦਾਂ ਦੀ ਲੱਗੀ ਹੈ ਜਾਣਕਾਰੀ? ਅੱਜ ਜਲਾਲਾਬਾਦ ਸ਼ਹਿਰ ਦਾ ਇਤਿਹਾਸ ਦੱਸਿਆ, ਕਿਉਂਕਿ ਆਪਾਂ ਖਾਸ ਇਤਿਹਾਸ ਇਸ ਇਮਾਰਤ ਦਾ ਹੀ ਦੱਸ ਰਹੇ ਸੀ ਜਿਹੜੀ ਡੇਢ ਸੌ ਸਾਲ ਪੁਰਾਣੀ ਆ, ਜਿਹਦਾ ਸੰਬੰਧ ਮਹਾਰਾਜਾ ਰਣਜੀਤ ਸਿੰਘ ਨਾਲ ਵੀ ਜੁੜ ਜਾਂਦਾ ਜਾ ਕੇ, ਕਿਉਂਕਿ ਉਹ ਜੇ ਨਵਾਬ ਨੂੰ ਜ਼ਮੀਨ ਨਾ ਦਿੰਦੇ ਮਮਦੋਟ ਵਾਲੇ ਨੂੰ, ਫੇਰ ਅੱਗੇ ਉਹਨਾਂ ਦੀਆਂ ਪੀੜ੍ਹੀਆਂ ਕਿਵੇਂ ਇਸ ਸ਼ਹਿਰ ਦਾ ਨਿਰਮਾਣ ਕਰਦੀਆਂ, ਇਸ ਅਦਾਲਤੀ ਕੰਪਲੈਕਸ ਦਾ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਵੀਡੀਓ ਲਿਆਉਂਦੇ ਰਵਾਂਗੇ ਤੁਹਾਡੇ ਵਾਸਤੇ। ਬਾਕੀ ਵੀਡੀਓ ਵੀ ਜ਼ਰੂਰ ਦੇਖੋ। ਆਪਣੇ ਚੈਨਲ ਨੂੰ ਹਾਲੇ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਮੋਨੀਟਾਈਜ਼ ਹੋ ਗਿਆ ਸੀਗਾ ਆਪਣਾ ਚੈਨਲ, ਪਰ ਹਾਲੇ ਸਬਸਕ੍ਰਾਈਬਰ ਬਹੁਤ ਘੱਟ ਨੇ, ਵੀਡੀਓਜ਼ ਨਵੀਆਂ ਵਾਇਰਲ ਨਹੀਂ ਹੁੰਦੀਆਂ। ਤਾਂ ਜ਼ਰੂਰ ਸਾਰੀਆਂ ਵੀਡੀਓਜ਼ ਤੁਸੀਂ ਦੇਖਿਓ ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ।